ਇਹ ਪਿੱਛੇ ਜਿਹੇ ਅਗਸਤ ਵਿੱਚ ਨਾ ਨੈਸ਼ਨਲ ਗੇਮਸ ਹੋਈ ਸੀਗੀ, ਆਪਣੇ ਸੰਗਰੂਰ ਹੋਏ ਸੀਗੇ ਮੈਚ, ਤੇ ਉਹ 24 ਸਟੇਟਾਂ ਤੋਂ ਬੱਚਿਆਂ ਨੇ ਭਾਗ ਲਿਆ ਸੀਗਾ।
ਬੱਚਿਆਂ ਲਈ ਭਾਜੀ ਇਹੀ ਸੁਨੇਹਾ ਹੈ ਵੀ ਬੱਚਿਆਂ ਨੂੰ ਚਾਹੀਦਾ ਵੀ ਆਪਣੇ ਗੁਰੂ ਦੀਆਂ ਪੁਰਾਤਨ ਸਿੱਖਿਆਵਾਂ 'ਤੇ ਚੱਲਣਾ ਚਾਹੀਦਾ। ਇਹਨਾਂ ਨੂੰ ਜਿੰਨਾ ਹੋ ਸਕੇ ਇਹਨਾਂ ਖੇਡਾਂ ਵੱਲ ਧਿਆਨ ਦੇਣਾ ਚਾਹੀਦਾ ਤਾਂ ਕਿ ਬੱਚੇ ਨਸ਼ਿਆਂ ਤੋਂ ਦੂਰ ਰਹਿ ਸਕਣ।
ਖੇਡਾਂ ਵਤਨ ਪੰਜਾਬ ਦੀਆਂ ਜਿਹੜਾ ਮੁੱਖ ਮੰਤਰੀ ਸਾਹਿਬ ਦਾ ਬਹੁਤ ਵਧੀਆ ਉਪਰਾਲਾ, ਜਿਹਦੇ ਨਾਲ ਪੰਜਾਬ ਦੀ ਨੌਜਵਾਨੀ ਨੂੰ ਨਸ਼ੇ ਦੇ ਬਚਾਉਣ ਲਈ ਮੈਂ ਕਹਿੰਦਾ ਇੱਕ ਮੀਲ ਪੱਥਰ ਸਾਬਤ ਹੋ ਰਿਹਾ।
ਬੱਚਿਆਂ ਨੇ ਪੱਕੀ ਜਗ੍ਹਾ ਤੇ ਇਹਨਾਂ ਪ੍ਰੈਕਟਿਸ ਕਰਦੇ ਆ ਤੇ ਉੱਥੇ ਉਹਨਾਂ ਨੂੰ ਸੱਟ ਪੇਟ ਲੱਗਦੀ ਹੈਗੀ, ਤੇ ਇਸ ਕਰਕੇ ਕੱਚੀ ਜਗ੍ਹਾ ਦਾ ਕਿਤੇ ਵੀ ਮਤਲਬ ਖੁੱਲ੍ਹਾ ਕਿਤੇ ਗਰਾਊਂਡ ਮਿਲ ਜਾਵੇ।
ਆਪਣਾ ਨਸ਼ੇ ਰਹਿਤ ਜੀਵਨ ਬਤੀਤ ਕਰੀਏ, ਆਪਣੇ ਮਾਂ-ਬਾਪ ਦਾ ਜਿੱਥੇ ਨਾਂ ਰੋਸ਼ਨ ਕਰੀਏ। ਆਪਾਂ ਇਹ ਦੇਖੀਏ ਵੀ ਸਾਡਾ ਜਿਹੜਾ ਅਮੀਰ ਵਿਰਸਾ, ਸਾਡਾ ਸੱਭਿਆਚਾਰ ਕੀ ਹੈ।
ਹਾਂਜੀ, 10,000 ਰੁਪਏ ਇਹਨਾਂ ਨੂੰ ਅਕਾਊਂਟ ਵਿੱਚ ਨਗਦ ਰਾਸ਼ੀ ਮਿਲਣੀ ਹੈਗੀ ਹੈ ਜੀ।
ਜੋ ਵੀ ਇਹਨਾਂ ਨੂੰ ਜਗ੍ਹਾ ਚਾਹੀਦੀ ਹੈ, ਕਿਸੇ ਪ੍ਰਕਾਰ ਦੀ ਮਾਲੀ ਸਹਾਇਤਾ ਜਾਂ ਇਹਨਾਂ ਦੇ ਖੇਡਣ ਦੇ ਲਈ ਜੋ ਵੀ ਸਮਾਨ ਦੀ ਲੋੜ ਹੈ, ਮੈਂ ਇਹਨਾਂ ਨੂੰ ਜ਼ਰੂਰ ਮਦਦ ਕਰੂੰਗਾ। ਦਿਲ ਦੀਆਂ ਗਹਿਰਾਈਆਂ ਤੋਂ ਇਹਨੂੰ ਅਸੀਸ ਦਿੰਦਾ ਕਿ ਬਾਬਾ ਦੀਪ ਸਿੰਘ ਜੀ ਇਸ ਬੱਚੇ ਤੇ ਮਿਹਰ ਭਰਿਆ ਹੱਥ।
ਸਤਿ ਸ਼੍ਰੀ ਅਕਾਲ ਜੀ, Ludhiana Live ਦੇਖ ਰਹੇ ਹੋ ਤੁਸੀਂ ਤੇ ਮੈਂ ਹਰਵਿੰਦਰ ਸਿੰਘ ਢਿੱਲੋਂ। ਅਕਸਰ ਅਸੀਂ ਸੋਸ਼ਲ ਮੀਡੀਆ ਦੇ ਉੱਪਰ ਜਿਹੜੇ ਰੀਲਾਂ ਵਾਲੇ ਸਟਾਰ ਨੇ ਉਹਨਾਂ ਨੂੰ ਫੋਲੋ ਕਰਦੇ ਹਾਂ, ਜਦ ਕਿ ਉਹਨਾਂ ਦੀ ਸਮਾਜ ਨੂੰ ਕੋਈ ਵੀ ਐਸੀ ਦੇਣ ਨਹੀਂ ਹੁੰਦੀ, ਪਰ ਫਿਰ ਵੀ ਅਸੀਂ ਲੋਕ ਉਹਨਾਂ ਨੂੰ ਕਿਤੇ ਨਾ ਕਿਤੇ ਫੋਲੋ ਕਰਦੇ ਹਾਂ ਤੇ ਜਿਹੜੇ ਰੀਅਲ ਹੀਰੋ ਨੇ ਉਹ ਉਹਨਾਂ ਕਿਤੇ ਨਾ ਕਿਤੇ ਪਿੱਛੇ ਰਹਿ ਜਾਂਦੇ ਨੇ। ਮੇਰੇ ਨਾਲ ਮਾਨ ਸਿੰਘ ਹੈ ਲੜਕਾ, ਜਿਹੜਾ ਤੁਸੀਂ ਦੇਖ ਰਹੇ ਹੋ, ਨਾਲ ਉਹਦੇ ਪਿਤਾ ਜੀ ਨੇ। ਮਾਨ ਸਿੰਘ ਜਿਹੜਾ ਅੱਜ ਦਾ ਹੀਰੋ ਆ, ਕਿਉਂਕਿ ਖੇਡਾਂ ਵਤਨ ਪੰਜਾਬ ਦੀਆਂ ਜੋ ਪੰਜਾਬ ਸਰਕਾਰ ਵੱਲੋਂ ਕਰਵਾਈਆਂ ਜਾਂਦੀਆਂ ਨੇ, ਉਹਨਾਂ ਵਿੱਚ ਜਿਹੜਾ ਅੰਮ੍ਰਿਤਸਰ ਵਿਖੇ ਖੇਡਾਂ ਕਰਵਾਈਆਂ ਗਈਆਂ ਔਰ ਗੱਤਕੇ ਦੇ ਵਿੱਚ ਗੋਲਡ ਮੈਡਲ ਜਿਹੜਾ ਲੈ ਕੇ ਆਇਆ। ਔਰ ਗੱਤਕਾ ਜਿਹੜਾ ਹੈਗਾ ਪੁਰਾਤਨ ਜਿਹੜੀ ਖੇਡ ਸਾਡੇ ਗੁਰੂ ਮਹਾਰਾਜ ਵੱਲੋਂ ਸ਼ੁਰੂ ਕੀਤੀ ਗਈ ਸੀ। ਤਾਂ ਤੁਸੀਂ ਦੇਖ ਸਕਦੇ ਹੋ ਕਿ ਗੋਲਡ ਦਾ ਜਿਹੜਾ ਤਗਮਾ ਲੈ ਕੇ ਮਾਨ ਸਿੰਘ ਆਇਆ, ਪਰੰਤੂ ਅਸੀਂ ਇਸ ਨੂੰ ਇਸ ਲਈ ਨਹੀਂ ਸ਼ੇਅਰ ਕਰਾਂਗੇ, ਲਾਈਕ ਕਰਾਂਗੇ, ਕਿਉਂਕਿ ਮਾਨ ਸਿੰਘ ਕੋਲ ਇਸ ਤਰ੍ਹਾਂ ਦੇ ਕੋਈ ਸਾਧਨ ਨਹੀਂ ਕਿ ਉਹ ਫੇਮਸ ਹੋ ਸਕੇ। ਮਾਨ ਸਿੰਘ, ਕੀ ਹਾਲ ਚਾਲ ਹੈ?
ਵਧੀਆ ਜੀ।
ਪਹਿਲਾਂ ਤਾਂ ਬਹੁਤ ਬਹੁਤ ਵਧਾਈ, ਤੂੰ ਜਿਹੜਾ ਗੋਲਡ ਦਾ ਤਗਮਾ ਲੈ ਕੇ ਆਇਆ।
ਧੰਨਵਾਦ ਜੀ।
ਤੇ ਮਾਨ ਸਿੰਘ ਦੇ ਜਿਹੜੇ ਪਿਤਾ ਜੀ ਨੇ, ਇੱਕ ਪ੍ਰਾਈਵੇਟ ਜਿਹੜੇ ਨੌਕਰੀ ਕਰਦੇ ਨੇ, ਆਪਣੀ ਗੁਜ਼ਰ ਬਸਰ ਕਰਦੇ ਨੇ, ਪਰ ਫਿਰ ਵੀ ਉਹਨਾਂ ਨੇ ਮਾਨ ਸਿੰਘ ਨੂੰ ਇਸ ਖੇਡ ਦੇ ਨਾਲ ਜੋੜਿਆ ਔਰ ਸਭ ਤੋਂ ਵੱਡੀ ਦੇਣ ਉਹ ਕਹਿ ਰਹੇ ਨੇ ਕਿ ਇਹਨਾਂ ਦੇ ਜਿਹੜੇ ਗੁਰੂ ਨੇ ਉਹਨਾਂ ਦੀ ਹੈ, ਉਹ ਅੱਜ ਇੱਥੇ ਨਹੀਂ ਪਹੁੰਚ ਸਕੇ।
ਹਾਂਜੀ।
ਉਹ ਖੇਡਾਂ ਵਤਨ ਪੰਜਾਬ ਸੀਜ਼ਨ 3 ਵਿੱਚ ਨਾ ਮੁਕਤਸਰ ਸਾਹਿਬ ਸਟੇਟ ਲੈਵਲ ਦੇ ਮੈਚ ਚੱਲ ਰਹੇ ਨੇ, ਉਹ ਉੱਥੇ ਪਹੁੰਚੇ ਹੋਏ ਨੇ। ਹਾਂਜੀ।
ਪਰ ਫਿਰ ਵੀ ਮੈਂ ਚਾਹਾਂਗਾ ਕਿ ਤੁਸੀਂ ਆਪਣੇ ਉਸਤਾਦ ਜੀ ਦਾ ਨਾਮ ਜ਼ਰੂਰ ਦੱਸੋ।
ਮੇਰੇ ਉਸਤਾਦ ਜੀ ਦਾ ਨਾਮ ਹੈਗਾ ਭਾਈ ਸੁਖਦੀਪ ਸਿੰਘ ਜੀ।
ਅਖਾੜੇ ਦਾ ਨਾਮ?
ਤੇ ਸਾਡੇ ਅਖਾੜੇ ਦਾ ਨਾਮ ਹੈਗਾ ਬਾਬਾ ਬੰਦਾ ਸਿੰਘ ਬਹਾਦਰ ਇੰਟਰਨੈਸ਼ਨਲ ਗੱਤਕਾ ਅਖਾੜਾ, ਗੋਲਡ ਮੈਡਲਿਸਟ।
ਠੀਕ ਹੈ। ਤੁਸੀਂ ਕੀ ਕੰਮ ਕਰਦੇ ਹੋ?
ਮੈਂ ਜੀ ਪ੍ਰਾਈਵੇਟ ਜੌਬ ਕਰਦਾ ਵਾਂ, ਫੈਕਟਰੀ ਵਿੱਚ ਜੌਬ ਕਰਦਾ ਵਾਂ।
ਠੀਕ ਹੈ। ਹੋਰ ਕਿੰਨੇ ਬੱਚੇ ਆ ਤੁਹਾਡੇ?
ਮੇਰੇ ਦੋ ਹੀ ਬੱਚੇ ਨੇ, ਇੱਕ ਬੇਟਾ ਇੱਕ ਔਰ ਬੇਟੀ।
ਅੱਛਾ ਜੀ।
ਹਾਂਜੀ।
ਤਾਂ ਬੇਟਾ ਜਦੋਂ ਗੋਲਡ ਜਿੱਤਿਆ, ਪਹਿਲਾਂ ਵੀ ਇਸ ਗੱਤਕੇ ਦੇ ਵਿੱਚ ਹੋਰ ਵੀ ਤੁਸੀਂ ਦੱਸ ਰਹੇ ਸੀਗੇ ਆਫ the camera ਕਿ ਕਾਫੀ ਮੈਡਲ ਜਿਹੜੇ ਜਿੱਤੇ ਬੱਚੇ ਨੇ।
ਹਾਂਜੀ, ਇਹ ਪਿੱਛੇ ਜਿਹੇ ਅਗਸਤ ਵਿੱਚ ਨਾ ਨੈਸ਼ਨਲ ਗੇਮਸ ਹੋਈ ਸੀਗੀ, ਆਪਣੇ ਸੰਗਰੂਰ ਹੋਏ ਸੀਗੇ ਮੈਚ, ਤੇ ਉਹ 24 ਸਟੇਟਾਂ ਤੋਂ ਬੱਚਿਆਂ ਨੇ ਭਾਗ ਲਿਆ ਸੀਗਾ ਤੇ ਉਹਨਾਂ ਵਿੱਚੋਂ ਇਹਨਾਂ ਦੀ all over trophy first position ਸੀ ਤੇ ਗੋਲਡ ਮੈਡਲ ਸੀਗੀ ਇਹਨਾਂ ਦਾ।
ਅੱਛਾ ਜੀ।
ਤੇ ਹਾਂਜੀ, ਮੈਂ ਹਾਂਜੀ।
ਜਿਹੜੀਆਂ ਅੰਮ੍ਰਿਤਸਰ ਵਿਖੇ ਹੋਈਆਂ, ਜਿਹੜਾ ਉੱਪਰ ਵੀ ਲਿਖਿਆ ਹੈ, ਜ਼ਿਲ੍ਹਾ ਖੇਡ ਅਫਸਰ ਸ੍ਰੀ ਅੰਮ੍ਰਿਤਸਰ ਸਾਹਿਬ, ਖੇਡਾਂ ਵਤਨ ਪੰਜਾਬ ਦੀਆਂ। ਆ ਤੁਸੀਂ ਦੇਖ ਸਕਦੇ ਹੋ, ਖੇਡਾਂ ਵਤਨ ਪੰਜਾਬ ਦੀਆਂ 2024 ਜਿਹੜੀਆਂ ਕਿ ਸ੍ਰੀ ਅੰਮ੍ਰਿਤਸਰ ਸਾਹਿਬ ਵਿਖੇ ਹੋਈਆਂ, ਤੇ ਨਗਦ ਇਨਾਮ ਰਾਸ਼ੀ ਵੀ ਕੋਈ ਮਿਲੀ ਇਹਨੂੰ?
ਹਾਂਜੀ, 10,000 ਰੁਪਏ ਇਹਨਾਂ ਨੂੰ ਅਕਾਊਂਟ ਵਿੱਚ ਨਗਦ ਰਾਸ਼ੀ ਮਿਲਣੀ ਹੈਗੀ ਹੈ ਜੀ।
ਅੱਛਾ।
ਤੇ
ਨਗਦ ਰਾਸ਼ੀ 10,000 ਦੀ ਮਿਲੀ ਹੈ।
ਹਾਂਜੀ।
ਠੀਕ ਹੈ। ਤੇ ਬੱਚੇ, ਕੀ ਸੁਪਨਾ ਤੇਰਾ, ਕੀ ਬਣਨਾ ਚਾਹੁੰਦਾ ਤੂੰ?
ਮੈਂ ਸਰ ਜੀ ਡਾਕਟਰ ਬਣਨਾ ਚਾਹੁੰਦਾ ਜੀ।
ਕੀ ਬਣਨਾ ਚਾਹੁੰਦਾ?
ਡਾਕਟਰ।
ਡਾਕਟਰ ਬਣਨਾ ਚਾਹੁੰਦਾ।
ਹਾਂਜੀ।
ਠੀਕ ਹੈ। ਤਾਂ ਗੱਤਕੇ ਦਾ ਸ਼ੌਂਕ ਕਦੋਂ ਪੈਦਾ ਹੋਇਆ, ਕਿਵੇਂ ਦਿਲ ਕੀਤਾ ਵੀ ਮੈਂ ਗੱਤਕਾ ਖੇਡਣਾ ਜਾਂ ਸਿੱਖਣਾ?
ਮੈਂ ਨਾ ਜਦੋਂ ਸਰ ਜੀ ਛੋਟਾ ਸੀਗਾ ਤੇ ਉਦੋਂ ਨਾ ਮੇਰਾ ਇੱਕ ਦੋਸਤ ਸੀਗਾ ਤੇ ਉਹ ਵੀ ਖੇਡਦਾ ਹੁੰਦਾ ਸੀ, ਤੇ ਉਹ ਮੈਨੂੰ ਦੱਸਦਾ ਹੁੰਦਾ ਸੀ ਵੀ ਮਤਲਬ ਇੱਕ ਹਿਸਾਬ ਦਾ ਚਿੜਾਉਂਦਾ ਹੁੰਦਾ ਸੀ ਮੈਨੂੰ ਵੀ ਤੂੰ ਕਰ ਨਹੀਂ ਸਕਦਾ ਤੇ ਵੀ ਬਹੁਤ ਕਮਜ਼ੋਰ ਬੱਚਾ। ਫਿਰ ਉਦੋਂ ਮੈਨੂੰ ਲੱਗਿਆ ਵੀ ਮੈਂ ਵੀ ਸਿੱਖਣਾ ਵਾ, ਫਿਰ ਮੈਂ ਉਹ ਤੋਂ ਬਾਅਦ ਨਾ ਸਿੱਖਣ ਲੱਗ ਗਿਆ ਸੀ।
ਠੀਕ ਹੈ। ਅਸੀਂ ਤੁਹਾਡੀਆਂ ਵੀਡੀਓਜ਼ ਦੇਖੀਆਂ ਨੇ, ਬੜੀ ਫੁਰਤੀ ਹੈ ਤੁਹਾਡੇ ਵਿੱਚ, ਤੇ ਉਹ ਜਿਹੜੀਆਂ ਵੀਡੀਓਜ਼ ਵੀ ਅਸੀਂ ਨਾਲ ਜ਼ਰੂਰ ਤੁਹਾਨੂੰ ਦਿਖਾਵਾਂਗੇ। ਤੇ ਬੱਚੇ, ਤੁਹਾਡੀ ਜਿਹੜੀ ਖੁਰਾਕ ਹੈ ਉਸ ਦੇ ਵਿੱਚ ਕੋਈ ਫਰਕ ਹੈ? ਤੁਸੀਂ ਕੋਈ ਵੱਖਰੀ ਖੁਰਾਕ ਖਾਂਦੇ ਹੋ ਫਿੱਟ ਰਹਿਣ ਵਾਸਤੇ ਜਾਂ ਕਿਸ ਤਰ੍ਹਾਂ?
ਨਹੀਂ, ਸਿੰਪਲ ਘਰ ਦੀ ਰੋਟੀ ਖਾਂਦੇ ਹਾਂ ਜੀ।
ਅੱਛਾ, ਘਰ ਦੀ ਹੀ ਰੋਟੀ ਖਾਂਦੇ ਹੋ?
ਹਾਂਜੀ।
ਕੋਈ ਐਕਸਟਰਾ ਕੋਈ ਇਸ ਤਰ੍ਹਾਂ ਦੀ ਚੀਜ਼ ਨਹੀਂ? ਜਿਹੜੀ ਨਾਰਮਲ ਬੱਚੇ ਖਾਂਦੇ ਆ, ਆਪਾਂ ਲੋਕ ਖਾਂਦੇ ਆ, ਉਹੀ ਤੁਸੀਂ ਖੁਰਾਕ ਖਾਂਦੇ ਹੋ?
ਨਹੀਂ ਜੀ। ਹਾਂਜੀ।
ਖੁਰਾਕ ਦੀ ਗੱਲ ਕਰੀਏ ਤਾਂ ਪਰਿਵਾਰਕ ਹਾਲਾਤ ਕਿਸ ਤਰ੍ਹਾਂ ਦੇ ਨੇ? ਦਿਲ ਤਾਂ ਕਰਦਾ ਹੋਣਾ ਕਿ ਬੱਚੇ ਨੂੰ ਐਕਸਟਰਾ ਖੁਰਾਕ ਜਿਹੜੀ ਮੈਂ ਦਵਾਂ।
ਹਾਂਜੀ, ਕੋਸ਼ਿਸ਼ ਤਾਂ ਕਰਦੇ ਵੀ ਬੱਚਿਆਂ ਨੂੰ ਵਧੀਆ ਤੋਂ ਵਧੀਆ ਖੁਰਾਕ ਦਈਏ, ਤੇ ਚਲੋ ਜਿੰਨਾ ਵੀ ਅਸੀਂ ਕਰ ਸਕਦੇ ਹਾਂ ਤੇ ਬੱਚਿਆਂ ਦੀ ਸਿਹਤ ਲਈ ਬਈ ਜੋ ਵੀ ਬਣ ਪਾਉਂਦਾ ਅਸੀਂ ਜ਼ਰੂਰ ਉਹਨਾਂ ਲਈ ਕਰਦੇ ਹੈਗੇ। ਖਾਣ ਪੀਣ ਨੂੰ ਵਧੀਆ ਜਾਣੀ ਕਿ ਡਾਈਟ ਦਿੰਦੇ ਹੈਗੇ, ਆਪਣਾ ਥੋੜ੍ਹਾ ਜਿਹਾ ਬਚਾ ਕੇ ਬੱਚਿਆਂ ਨੂੰ ਜ਼ਿਆਦਾ ਅਸੀਂ ਵੀ ਕਰ ਦਿੰਦੇ ਹਾਂ ਵੀ ਹਾਂ ਵੀ ਕਿ ਬੱਚੇ ਥੋੜ੍ਹਾ ਵੀ ਚਲੋ ਹੈਲਦੀ ਹੋਣ, ਥੋੜ੍ਹੇ ਵੀ ਖੇਡਣ ਵਿੱਚ ਹੋਰ ਅੱਗੇ ਵਧਣ ਬੱਚੇ।
ਤੇ ਆਪਾਂ ਤਾਂ ਇਹੀ ਪੰਜਾਬ ਸਰਕਾਰ ਨੂੰ ਕਹਿੰਦੇ ਪਏ ਆਗੇ ਵੀ ਬੱਚਿਆਂ ਦਾ ਜਿਹੜੇ ਗੱਤਕਾ ਗੇਮ ਹੈਗੀ, ਇਹ ਸਾਡੇ ਗੁਰੂ ਜੀ ਦੀਆਂ ਨਾ ਦਿੱਤੀਆਂ ਹੋਈਆਂ ਖੇਡਾਂ ਵਿੱਚੋਂ ਖੇਡ ਹੈਗੀ ਆ, ਤੇ ਬੱਚਿਆਂ ਨੂੰ ਵੱਧ ਤੋਂ ਵੱਧ ਯਾਨੀ ਕਿ ਇੱਧਰਲੇ ਪਾਸੇ ਲੱਗਣਾ ਚਾਹੀਦਾ ਵਾ, ਕਿਉਂਕਿ ਖਾਸ ਕਰ ਲੜਕੀਆਂ ਨੂੰ ਲੱਗਣਾ ਚਾਹੀਦਾ, ਕਿਉਂਕਿ ਸੈਲਫ ਡਿਫੈਂਸ ਗੇਮ ਆ ਗਈ, ਕਿਉਂਕਿ ਬੱਚੀਆਂ ਆਪਣੀ ਖੁਦ ਰੱਖਿਆ ਕਰ ਸਕਦੀਆਂ ਨੇਗੀ ਇਹ ਚੀਜ਼। ਬਸ ਇਹੀ ਕਹਿਣਾ ਚਾਹੁੰਦਾ ਵਾਂ ਕਿ ਪੰਜਾਬ ਸਰਕਾਰ ਨੂੰ ਵੀ ਆਪਣੇ ਨੂੰ ਨਾ ਜ਼ਿਆਦਾ ਤੋਂ ਜ਼ਿਆਦਾ ਪ੍ਰਮੋਟ ਕੀਤਾ ਜਾਵੇ, ਤਾਂ ਜੋ ਆਪਣੇ ਨਾ ਇਸ ਗੇਮ ਨੂੰ ਆਪਾਂ ਵਰਲਡ ਲੈਵਲ ਤੱਕ ਲੈ ਕੇ ਜਾ ਸਕੀਏ। ਤੇ ਅਸੀਂ ਸਭ ਤੋਂ ਵੱਧ ਧੰਨਵਾਦ ਕਰਦੇ ਹਾਂ ਸਾਡੇ ਬੱਚਿਆਂ ਦੇ ਉਸਤਾਦ ਸਰਦਾਰ ਸੁਖਦੀਪ ਸਿੰਘ ਜੀ, ਭਾਈ ਸੁਖਦੀਪ ਸਿੰਘ ਜੀ, ਤੇ ਉਹਨਾਂ ਦੀ ਬਦੌਲਤ ਹੀ ਬੱਚੇ ਇੱਥੇ ਤੱਕ ਨੈਸ਼ਨਲ ਗੇਮਾਂ ਤੱਕ ਪਹੁੰਚ ਪਾਏ ਨੇਗੇ। ਤੇ ਕਿਸੇ ਮਜਬੂਰੀ ਹੋਣ ਕਰਕੇ ਵੀ ਉਹ ਇੱਥੇ ਨਹੀਂ ਹੈਗੇ, ਉਹ ਕਿਤੇ ਬਾਹਰ ਗੇਮਾਂ ਵਿੱਚ ਬਿਜੀ ਹੈਗੇ ਨੇਗੇ, ਤੇ ਫਿਰ ਵੀ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ।
ਮਾਨ ਸਿੰਘ ਬੇਟੇ, ਇਸ ਖੇਡ ਦੇ ਵਿੱਚ ਕਿਤੇ ਨਾ ਕਿਤੇ ਤੈਨੂੰ ਨਹੀਂ ਲੱਗਦਾ ਕਿ ਮਾਰਸ਼ਲ ਆਰਟ ਜਾਂ ਸਟੰਟਬਾਜ਼ੀ ਜ਼ਿਆਦਾ ਵਿੱਚ ਐਡ ਮਿਕਸ ਕਰ ਦਿੱਤਾ ਗਿਆ ਇਸ ਖੇਡ ਨੂੰ?
ਹਾਂਜੀ ਜੀ।
ਤੇ ਜਿਹੜੇ ਲੋਕ ਸਟੰਟਬਾਜ਼ੀ ਕਰਦੇ ਨੇ ਜਾਂ ਕੁਛ ਨੇ, ਬੇਸਿਕਲੀ ਮਕਸਦ ਲੋਕਾਂ ਨੂੰ ਖਿੱਚ ਜਿਹਦੇ ਨਾਲ ਹੋਵੇ ਲੋਕਾਂ ਨੂੰ, ਹਨਾ, ਲੋਕਾਂ ਨੂੰ ਹੈਰਾਨ ਕਰਨਾ ਕਿ ਆਹ ਦੇਖੋ ਵੀ ਇਹ ਬੰਦਾ ਕੀ ਕਰ ਲੈਂਦਾ, ਜਿਵੇਂ ਛਾਤੀ ਤੇ ਰੱਖ ਕੇ ਪੱਥਰ ਤੋੜਨਾ, ਹਥੌੜੇ ਮਾਰਨੇ ਜਾਂ ਕੁਝ, ਜਦ ਕਿ ਗੱਤਕੇ ਦੇ ਵਿੱਚ ਇਹ ਕੁਝ ਨਹੀਂ ਹੈ।
ਹਾਂਜੀ ਜੀ।
ਗੱਤਕਾ ਇੱਕ ਕਲਾ ਔਰ ਇਸ ਦੇ ਵੀ ਕੁਝ ਅਸੂਲ ਨੇ।
ਹਾਂਜੀ।
ਤਾਂ ਤੁਹਾਡਾ ਨਹੀਂ ਦਿਲ ਕਰਦਾ ਕਿ ਮੈਂ ਵੀ ਉਹ ਚੀਜ਼ਾਂ ਸਿੱਖਾਂ ਜਿਹਦੇ ਨਾਲ ਮੈਂ ਹੋਰ ਫੇਮਸ ਹੋਵਾਂ?
ਨਹੀਂ, ਫੇਮਸ ਤਾਂ ਕੀ ਹੋਣਾ ਜੀ।
ਪਰ ਜਿਹੜੀ ਗੁਰੂ ਸਾਹਿਬ ਵੱਲੋਂ ਕਲਾ ਬਖਸ਼ੀ ਗਈ ਹੈ, ਜੋ ਪੁਰਾਤਨ ਸਮੇਂ ਤੋਂ ਚੱਲੀ ਆ ਰਹੀ ਹੈ, ਤੁਸੀਂ ਉਹਨੂੰ ਹੀ ਜਿਹੜਾ ਪ੍ਰਫੁੱਲਤ ਕਰਨਾ ਚਾਹੁੰਦੇ ਹੋ ਅੱਗੇ?
ਹਾਂਜੀ ਜੀ।
ਠੀਕ ਹੈ। ਤੇ ਸਰਦਾਰ ਕੁਲਵੰਤ ਸਿੰਘ ਸਿੱਧੂ ਵੀ ਜਿਹੜਾ ਉਚੇਚੇ ਤੌਰ ਤੇ ਇੱਥੇ ਪਹੁੰਚੇ ਨੇ, ਬੱਚੇ ਨੂੰ ਜਿਹੜਾ ਸਨਮਾਨਿਤ ਕਰਨਾ ਉਹਨਾਂ ਨੇ, ਤੇ ਹੋਰ ਕੀ ਮੰਗ ਕਰਦੇ ਹੋ ਤੁਸੀਂ?
ਸਰ, ਇੱਕ ਪੰਜਾਬ ਸਰਕਾਰ ਬੰਨਿਓ ਇਹੀ ਅਸੀਂ ਆਪਣੇ ਬੰਨਿਓ ਨੇ ਕਿ ਪੰਜਾਬ ਸਰਕਾਰ ਤੋਂ ਮੰਗ ਕਰਦੇ ਆ ਕਿ ਬੱਚਿਆਂ ਨੂੰ ਨਾ ਇੱਕ ਵਧੀਆ ਕਿਤੇ ਨਾ ਜਗ੍ਹਾ ਦਿੱਤੀ ਜਾਵੇ, ਖੁੱਲੀ ਡੁੱਲੀ, ਕਿ ਮਿੱਟੀ ਵਾਲੀ ਜਗ੍ਹਾ ਹੋਵੇ ਜਿੱਥੇ ਬੱਚੇ ਆਪਣੇ ਮਿੱਟੀ ਦੇ ਨਾਲ ਮਿੱਟੀ ਹੋ ਕੇ ਵਧੀਆ ਮਿੱਟੀ ਨਾਲ ਜੁੜੇ ਰਹਿਣ, ਹਾਂਜੀ, ਪ੍ਰੈਕਟਿਸ ਕਰਨ ਦੀ ਜਗ੍ਹਾ ਕਿਤੇ ਨਾ ਕਿਤੇ ਵੀ ਇਹਨਾਂ ਨੂੰ ਬੱਚਿਆਂ ਨੂੰ ਦਿੱਤੀ ਜਾਵੇ।
ਪ੍ਰੈਕਟਿਸ ਕਰ ਸਕਣ ਜਿੱਥੇ।
ਇਸ
ਹਾਲਾਂਕਿ ਸਰਕਾਰ ਵੱਲੋਂ ਯੋਗਾ ਨੂੰ ਕਾਫੀ ਪ੍ਰਫੁੱਲਤ ਕੀਤਾ ਗਿਆ, ਪਰੰਤੂ ਇਹ ਜਿਹੜੀਆਂ ਸਾਡੀਆਂ ਪੁਰਾਤਨ ਖੇਡਾਂ ਨੇ, ਇਹਨਾਂ ਵੱਲ ਵੀ ਜਿਹੜਾ ਧਿਆਨ ਦੇਣਾ ਚਾਹੀਦਾ ਸਰਕਾਰ ਨੂੰ।
ਹਾਂਜੀ, ਜ਼ਰੂਰ ਦੇਣਾ ਚਾਹੀਦਾ, ਸਪੈਸ਼ਲੀ ਦੇਣਾ ਚਾਹੀਦਾ, ਕਿਉਂਕਿ ਇਹ ਨਾ ਸਾਡੇ ਗੁਰੂ ਜੀ ਦੀਆਂ ਦਿੱਤੀਆਂ ਹੋਈਆਂ ਖੇਡਾਂ ਨੇਗੀਆਂ, ਇਹਦੇ ਨਾਲ ਬੱਚੇ ਜੁੜਨਗੇ ਤਾਂ ਆਪਣਾ ਵਿਰਸੇ ਉੱਚਾ ਚੱਕਿਆ ਜਾਣਾ ਵਾ। ਤੇ ਬਸ ਇਹੀ ਕਹਿੰਦੇ ਚਾਹੁੰਦੇ ਜੀ, ਇਹਨਾਂ ਨੂੰ ਬੱਚਿਆਂ ਨੂੰ ਜ਼ਰੂਰ ਕਿਤੇ ਨਾ ਕਿਤੇ ਮਤਲਬ ਇੱਕ ਅਲੱਗ ਤੋਂ ਜਗ੍ਹਾ ਦਿੱਤੀ ਜਾਵੇ। ਬੱਚਿਆਂ ਨੇ ਪੱਕੀ ਜਗ੍ਹਾ 'ਤੇ ਇਹਨਾਂ ਪ੍ਰੈਕਟਿਸ ਕਰਦੇ ਤੇ ਉੱਥੇ ਉਹਨਾਂ ਨੂੰ ਸੱਟ ਪੇਟ ਲੱਗਦੀ ਹੈਗੀ, ਤੇ ਇਸ ਕਰਕੇ ਕੱਚੀ ਜਗ੍ਹਾ ਦਾ ਕਿਤੇ ਵੀ ਮਤਲਬ ਖੁੱਲ੍ਹਾ ਕਿਤੇ ਗਰਾਊਂਡ ਮਿਲ ਜਾਵੇ, ਥੋੜ੍ਹੀ ਹੋਵੇ ਚਾਹੇ ਜਗ੍ਹਾ, ਤੇ ਉਸ 'ਤੇ ਬੱਚੇ ਆਰਾਮ ਨਾਲ ਪ੍ਰੈਕਟਿਸ ਕਰ ਸਕਣ। ਚਲੋ ਮਾੜਾ ਮੋਟਾ ਡਿੱਗਦੇ ਵੀ ਆ, ਚਲੋ ਮਿੱਟੀ ਦੇ ਨਾਲ ਚਲੋ ਕਾਫੀ ਫਰਕ ਹੁੰਦਾ।
ਤੁਹਾਡਾ ਘਰ ਕਿੰਨੀ ਜਗ੍ਹਾ ਦੇ ਵਿੱਚ ਹੈ?
ਮੇਰਾ ਘਰ ਉਹੀ ਹੋਣਾ ਕੋਈ 50-60 ਗਜ਼ ਜਗ੍ਹਾ ਦੇ ਵਿੱਚ।
ਥੋੜੀ ਜਗ੍ਹਾ, ਘੱਟ ਜਗ੍ਹਾ ਘਰ।
ਹਾਂਜੀ।
ਤਾਂ ਸਾਡੇ ਨਾਲ ਜਿਹੜੇ ਦਰਸ਼ਕ ਵੀ ਖੜੇ ਨੇ, ਇੰਟਰਵਿਊ ਕਰ ਰਹੇ ਅਸੀਂ, ਤਾਂ ਗੱਲਬਾਤ ਕਰਦੇ ਉਹਨਾਂ ਨਾਲ। ਸਤਿ ਸ਼੍ਰੀ ਅਕਾਲ ਜੀ, ਕੀ ਨਾਮ ਤੁਹਾਡਾ?
ਸਾਨੂੰ ਗੁਰਮੀਤ ਸਿੰਘ ਹੈ ਜੀ।
ਗੁਰਮੀਤ ਜੀ, ਕਿਸ ਤਰ੍ਹਾਂ ਬੱਚਾ ਗੋਲਡ ਮੈਡਲ ਲੈ ਕੇ ਆਇਆ ਗੱਤਕੇ ਦੇ ਵਿੱਚ, ਕਿਸ ਤਰ੍ਹਾਂ ਮਹਿਸੂਸ ਕਰ ਰਹੇ ਹੋ?
ਅਸੀਂ ਬਹੁਤ ਵਧੀਆ ਮਾਣ ਮਹਿਸੂਸ ਕਰਦੇ ਹਾਂ ਵੀ ਕਿ ਬੱਚਾ, ਛੋਟਾ ਬੱਚਾ ਛੋਟੀ ਉਮਰ ਦੇ ਵਿੱਚ ਖੇਡਾਂ ਵਤਨ ਪੰਜਾਬ ਦੀਆਂ ਵਿੱਚੋਂ ਨੰਬਰ ਲੈ ਕੇ ਆਇਆ। ਅਸੀਂ ਬਹੁਤ ਵਧੀਆ ਮਾਣ ਮਹਿਸੂਸ ਕਰਦੇ ਹਾਂ। ਅਸੀਂ ਕਹਿੰਦੇ ਬੱਚੇ ਦੀ ਇਹ ਚੜ੍ਹਦੀ ਕਲਾ ਬਣੀ ਰਹੇ ਇਸੇ ਤਰ੍ਹਾਂ ਹੀ।
ਠੀਕ ਹੈ।
ਹਾਂ।
ਤੇ ਜਿਹੜੇ ਬੱਚੇ ਦੇਖ ਰਹੇ ਨੇ ਸਾਨੂੰ, ਉਹਨਾਂ ਬੱਚਿਆਂ ਵਾਸਤੇ ਕੋਈ ਸੁਨੇਹਾ ਤੁਹਾਡੇ ਵੱਲੋਂ?
ਬੱਚਿਆਂ ਲਈ ਭਾਜੀ ਇਹੀ ਸੁਨੇਹਾ ਹੈ ਵੀ ਬੱਚਿਆਂ ਨੂੰ ਚਾਹੀਦਾ ਵੀ ਆਪਣੇ ਗੁਰੂ ਦੀਆਂ ਪੁਰਾਤਨ ਸਿੱਖਿਆਵਾਂ 'ਤੇ ਚੱਲਣਾ ਚਾਹੀਦਾ। ਇਹਨਾਂ ਨੂੰ ਜਿੰਨਾ ਹੋ ਸਕੇ ਇਹਨਾਂ ਖੇਡਾਂ ਵੱਲ ਧਿਆਨ ਦੇਣਾ ਚਾਹੀਦਾ ਤਾਂ ਕਿ ਬੱਚੇ ਨਸ਼ਿਆਂ ਤੋਂ ਦੂਰ ਰਹਿ ਸਕਣ।
ਸਾਡੀ ਜਿਹੜੀ ਸ਼੍ਰੋਮਣੀ ਕਮੇਟੀ ਹੈ ਉਸ ਦੇ ਵੱਲੋਂ, ਜਾਂ ਤੁਸੀਂ ਪਹੁੰਚ ਹੀ ਨਹੀਂ ਕੀਤੀ ਉੱਥੇ ਤੱਕ, ਉਹਨਾਂ ਵੱਲੋਂ ਕਦੇ ਕੋਈ ਹੈਲਪ ਮਿਲੀ ਕੁਝ ਇਸ ਤਰ੍ਹਾਂ?
ਨਹੀਂ ਜੀ, ਸ਼੍ਰੋਮਣੀ ਕਮੇਟੀ ਵੱਲੋਂ ਤਾਂ ਕਦੇ ਕੋਈ ਹੈਲਪ ਨਹੀਂ ਮਿਲੀ ਹੈਗੀ, ਨਾ ਹੀ ਕਦੇ ਉਹਨਾਂ ਨੇ ਸਾਡੇ ਤੱਕ ਪਹੁੰਚ ਕੀਤੀ ਹੈ। ਤੇ ਨਹੀਂ, ਅਸੀਂ ਨਹੀਂ ਕੀਤੀ ਉਹਨਾਂ ਤੱਕ ਪਹੁੰਚ ਕਦੇ ਜੀ।
ਤੁਸੀਂ ਵੀ ਨਹੀਂ ਕੀਤੀ ਕਦੇ? ਤੁਹਾਨੂੰ ਕਰਨੀ ਚਾਹੀਦੀ ਹੈ ਕਿਉਂਕਿ ਬੱਚਾ ਗੋਲਡ ਮੈਡਲ ਲੈ ਕੇ ਆਇਆ, ਛੋਟੀ ਗੱਲ ਨਹੀਂ ਹੈ।
ਸਰ, ਹੈ ਤਾਂ ਬਹੁਤ ਵੱਡੀ ਗੱਲ ਆ ਬੱਚੇ ਲਈ, ਇਹ ਛੋਟੀ ਜਿਹੀ ਉਮਰ ਵਿੱਚ ਗੋਲਡ ਜਿੱਤਣਾ ਕੋਈ ਮਾੜੀ ਮੋਟੀ ਗੱਲ ਨਹੀਂ ਹੈਗੀ। ਤੇ ਨੈਸ਼ਨਲ ਲੈਵਲ ਤੱਕ ਬੱਚੇ ਖੇਡ ਕੇ ਆਏ ਨੇਗੇ, 24 ਸਟੇਟਾਂ ਤੋਂ ਬੱਚੇ ਆਏ ਸੀਗੇ ਤੇ ਉਹਨਾਂ ਵਿੱਚੋਂ ਬੱਚੇ ਨੇ ਗੋਲਡ ਜਿੱਤਿਆ ਹੈਗਾ ਵਾ, ਤੇ ਬਹੁਤ ਵੱਡੇ ਮਾਣ ਦੀ ਗੱਲ ਹੈਗੀ ਹੈ ਜੀ।
ਠੀਕ ਹੈ। ਤਾਂ ਸਰਦਾਰ ਕੁਲਵੰਤ ਸਿੰਘ ਸਿੱਧੂ ਜਿਹੜਾ ਇੱਥੇ ਪਹੁੰਚੇ ਨੇ, ਜਿਨ੍ਹਾਂ ਵੱਲੋਂ ਬੱਚੇ ਨੂੰ ਜਿਹੜਾ ਸਨਮਾਨ ਕੀਤਾ ਜਾਣਾ ਹੈਗਾ, ਤਾਂ ਉਹਨਾਂ ਨਾਲ ਵੀ ਅਸੀਂ ਗੱਲ ਕਰਾਂਗੇ। ਤਾਂ ਸਰਦਾਰ ਕੁਲਵੰਤ ਸਿੰਘ ਸਿੱਧੂ ਜਿਹੜੇ ਵਿਧਾਇਕ ਨੇ ਹਲਕਾ ਆਤਮਨਗਰ ਦੇ, ਤਾਂ ਤੁਸੀਂ ਦੇਖ ਸਕਦੇ ਹੋ ਕਿ ਬੱਚੇ ਦਾ ਜਿਹੜਾ ਸਨਮਾਨ ਕਰਨ ਲੱਗੇ ਨੇ, ਕੁਛ ਨਗਦ ਰਾਸ਼ੀ ਔਰ ਸਰੋਪਾ ਪਾ ਕੇ ਜਿਹੜਾ ਸਿੱਧੂ ਸਾਹਿਬ ਵੱਲੋਂ ਸਨਮਾਨ ਕੀਤਾ ਜਾ ਰਿਹਾ ਬੱਚੇ ਦਾ। ਸਤਿ ਸ੍ਰੀ ਅਕਾਲ। ਤਾਂ ਸਿੱਧੂ ਸਾਹਿਬ, ਕਿਸ ਤਰ੍ਹਾਂ ਮਹਿਸੂਸ ਕਰ ਰਹੇ ਹੋ ਜੀ ਬੱਚੇ ਵੱਲੋਂ ਜਿਹੜਾ ਗੋਲਡ ਮੈਡਲ ਜਿੱਤਿਆ ਗਿਆ ਗੱਤਕੇ ਦੇ ਵਿੱਚ ਜੀ?
ਖੇਡਾਂ ਵਤਨ ਪੰਜਾਬ ਦੀਆਂ ਜਿਹੜਾ ਮੁੱਖ ਮੰਤਰੀ ਸਾਹਿਬ ਦਾ ਬਹੁਤ ਵਧੀਆ ਉਪਰਾਲਾ, ਜਿਹਦੇ ਨਾਲ ਪੰਜਾਬ ਦੀ ਨੌਜਵਾਨੀ ਨੂੰ ਨਸ਼ੇ ਦੇ ਬਚਾਉਣ ਲਈ ਮੈਂ ਕਹਿੰਦਾ ਇੱਕ ਮੀਲ ਪੱਥਰ ਸਾਬਤ ਹੋ ਰਿਹਾ। ਅਰਮਾਨ ਸਿੰਘ ਜੀ, ਜਿਨ੍ਹਾਂ ਨੇ ਗੱਤਕੇ ਦੇ ਵਿੱਚ ਪਹਿਲੀ ਪੋਜੀਸ਼ਨ ਹਾਸਲ ਕਰਕੇ ਜਿੱਥੇ 10,000 ਦਾ ਇਨਾਮ ਵੀ ਜਿੱਤਿਆ, ਉੱਥੇ ਆਪਣੇ ਮਾਂ-ਬਾਪ ਦਾ, ਸਾਡਾ ਸਾਰਿਆਂ ਦਾ ਨਾਂ ਰੋਸ਼ਨ ਕਰਿਆ। ਮੈਂ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਵੀ ਕਰਦਾ ਬੱਚੇ ਦੇ ਮਾਂ-ਬਾਪ ਦਾ, ਜਿਨ੍ਹਾਂ ਨੇ ਚੰਗੀ ਸਿੱਖਿਆ ਦੇ ਕੇ ਖੇਡਾਂ ਵੱਲ ਨੂੰ ਪ੍ਰੇਰਿਤ ਕਰਿਆ। ਤੇ ਇਸ ਨੌਜਵਾਨ ਤੋਂ ਮੈਂ ਲੋਕਾਂ ਨੂੰ ਬੇਨਤੀ ਕਰਨੀ ਚਾਹੁੰਦਾ ਕਿ ਇਸ ਨੌਜਵਾਨ ਨੂੰ ਇਹ ਦੇਖ ਕੇ ਸੇਧ ਲਓ, ਆਪਣਾ ਨਸ਼ੇ ਰਹਿਤ ਜੀਵਨ ਬਤੀਤ ਕਰੀਏ, ਆਪਣੇ ਮਾਂ-ਬਾਪ ਦਾ ਜਿੱਥੇ ਨਾਂ ਰੋਸ਼ਨ ਕਰੀਏ। ਆਪਾਂ ਇਹ ਦੇਖੀਏ ਵੀ ਸਾਡਾ ਜਿਹੜਾ ਅਮੀਰ ਵਿਰਸਾ, ਸਾਡਾ ਸੱਭਿਆਚਾਰ ਕੀ ਹੈ, ਸਾਡੇ ਗੁਰੂ ਪੀਰਾਂ ਦੀ ਸਿੱਖਿਆ ਕੀ ਹੈ, ਉਹਦੇ ਤੇ ਚੱਲ ਕੇ ਆਪਾਂ ਜਿਹੜੀ ਹੈ ਆਪਣਾ ਜੀਵਨ ਸੱਚਾ ਸੱਚਾ ਬਤੀਤ ਕਰੀਏ। ਮੈਂ ਅਰਮਾਨ ਸਿੰਘ ਨੂੰ ਆਉਣ ਵਾਲੇ ਉੱਜਲ ਭਵਿੱਖ ਦੀ ਕਾਮਨਾ ਕਰਦਾ ਹੋਇਆ ਦਿਲ ਦੀਆਂ ਗਹਿਰਾਈਆਂ ਤੋਂ ਇਹਨੂੰ ਅਸੀਸ ਦਿੰਦਾ ਕਿ ਬਾਬਾ ਦੀਪ ਸਿੰਘ ਜੀ ਇਸ ਬੱਚੇ ਤੇ ਮਿਹਰ ਭਰਿਆ ਹੱਥ ਰੱਖਣ।
ਸਿੱਧੂ ਸਾਹਿਬ, ਬੱਚੇ ਦੇ ਜਿਹੜੇ ਪਿਤਾ ਜੀ ਨੇ ਉਹ ਮੰਗ ਕਰ ਰਹੇ ਨੇ ਕਿ ਬੱਚੇ ਵਾਸਤੇ ਨਹੀਂ, ਹੋਰ ਬੱਚਿਆਂ ਵਾਸਤੇ ਵੀ ਕੋਈ ਜਗ੍ਹਾ ਇਸ ਤਰ੍ਹਾਂ ਦੀ ਮਿਲ ਜਾਏ ਜਿਹੜੀ ਕੱਚੀ ਹੋਵੇ, ਇਹਨਾਂ ਨੂੰ ਪ੍ਰੈਕਟਿਸ ਵਾਸਤੇ ਕੋਈ ਜਗ੍ਹਾ ਨਹੀਂ ਜਿਹੜੀ ਹੈ ਜੀ ਮਿਲ ਰਹੀ।
ਕੋਈ ਨਹੀਂ, ਇਹ ਮੈਨੂੰ ਮਿਲਣ, ਜੋ ਵੀ ਇਹਨਾਂ ਨੂੰ ਜਗ੍ਹਾ ਚਾਹੀਦੀ ਹੈ, ਕਿਸੇ ਪ੍ਰਕਾਰ ਦੀ ਮਾਲੀ ਸਹਾਇਤਾ ਜਾਂ ਇਹਨਾਂ ਦੇ ਖੇਡਣ ਦੇ ਲਈ ਜੋ ਵੀ ਸਮਾਨ ਦੀ ਲੋੜ ਹੈ, ਮੈਂ ਇਹਨਾਂ ਨੂੰ ਜ਼ਰੂਰ ਮਦਦ ਕਰੂੰਗਾ, ਇਹਨਾਂ ਨੂੰ ਲੈ ਕੇ ਦੇਵਾਂਗੇ ਤਾਂ ਕਿ ਹੋਰ ਵੀ ਬੱਚੇ ਇਸ ਤਰ੍ਹਾਂ ਦੇ ਕਾਰਨਾਮੇ ਦਿਖਾ ਕੇ ਜਿਹੜੀ ਹੈ ਨੌਜਵਾਨਾਂ ਨੂੰ ਇੱਕ ਵਧੀਆ ਸੇਧ ਦੇ ਸਕਣ।
ਬਹੁਤ ਬਹੁਤ ਧੰਨਵਾਦ ਜੀ ਸਿੱਧੂ ਸਾਹਿਬ ਸਾਡੇ ਨਾਲ ਗੱਲਬਾਤ ਕਰਨ ਲਈ। ਤਾਂ ਵਿਧਾਇਕ ਸਰਦਾਰ ਕੁਲਵੰਤ ਸਿੰਘ ਸਿੱਧੂ, ਜਿਨ੍ਹਾਂ ਨੇ ਕਿਹਾ ਕਿ ਕਿਸੇ ਵੀ ਤਰ੍ਹਾਂ ਦੀ ਜ਼ਰੂਰਤ ਹੈ ਬੱਚੇ ਨੂੰ, ਚਾਹੇ ਉਹ ਮਾਲੀ ਸਹਾਇਤਾ ਦੀ ਹੈ, ਚਾਹੇ ਉਹ ਜਗ੍ਹਾ ਦੀ ਹੈ, ਚਾਹੇ ਉਹ ਪੜ੍ਹਾਈ ਦੀ ਹੈ, ਉਹ ਕਹਿੰਦੇ ਕਿ ਮੇਰੇ ਨਾਲ ਸੰਪਰਕ ਕਰਨ, ਮੈਂ ਹਰ ਮਦਦ ਕਰਨ ਦੇ ਲਈ ਜਿਹੜਾ ਤਤਪਰ ਹਾਂ। ਤੇ ਤੁਸੀਂ ਦੇਖਿਆ ਕਿ ਬੱਚੇ ਦਾ ਵੀ ਜਿਹੜਾ ਇੱਕ ਹੌਸਲਾ ਉਹ ਕਿਤੇ ਨਾ ਕਿਤੇ ਬੁਲੰਦ ਜ਼ਰੂਰ ਹੋਇਆ ਹੋਵੇਗਾ, ਕਿਉਂਕਿ ਜਦੋਂ ਇਸ ਤਰ੍ਹਾਂ ਦੀਆਂ ਖੇਡਾਂ ਖੇਡ ਕੇ ਕੋਈ ਬੱਚਾ ਅੱਗੇ ਆਉਂਦਾ ਤਾਂ ਉਹਨੂੰ ਸਪੋਰਟ ਜਿਹੜਾ ਜ਼ਰੂਰ ਕਰਿਆ ਕਰੋ, ਨਾ ਕਿ ਇੰਸਟਾਗ੍ਰਾਮ ਦੀਆਂ, ਸੋਸ਼ਲ ਮੀਡੀਆ ਦੀਆਂ ਜਿਹੜੀਆਂ ਰੀਲਾਂ ਨੇ, ਜਿਨ੍ਹਾਂ ਦੀ ਸਮਾਜ ਨੂੰ ਕੋਈ ਦੇਣ ਹੀ ਨਹੀਂ, ਆਪਾਂ ਉਹਨਾਂ ਲੋਕਾਂ ਨੂੰ ਜਿਹੜਾ ਆਪਣਾ ਹੀਰੋ, ਆਪਣਾ ਆਈਡਲ ਜਿਹੜਾ ਮੰਨੀ ਬੈਠੇ ਆ। ਸੋ ਨਵੇਂ ਅਪਡੇਟ ਆ ਫਿਰ ਦੁਬਾਰਾ ਤੁਹਾਨੂੰ ਮਿਲਾਂਗਾ। ਕੈਮਰਾ ਪਰਸਨ ਸੰਜੇ ਸੇਤੀਆ ਨਾਲ ਹਰਵਿੰਦਰ ਸਿੰਘ ਢਿੱਲੋਂ, Ludhiana live.